ਮੁੰਡੇ ਵੀ ਹੁਣ ਤੁਹਾਨੂੰ ਪਤਾ ਕੁੜੀਆਂ ਵਰਗੇ ਹੋ ਗਏ। ਠੀਕ ਹੈ, ਹੁਣ ਇੱਕ instagram ਤੇ ਬਹੁਤ ਵਿਚਾਰਾ ਮਸ਼ਹੂਰ ਹੈ ਵਿਚਾਰਾ mad Sandhu ਹੈ, ਵਧੀਆ ਬੰਦਾ ਉਹ, ਜੇ ਦੇਖਿਆ ਜਾਵੇ ਲੱਛਣ ਕੁੜੀਆਂ ਵਾਲੇ ਜੀ।
ਬਿਲਕੁਲ ਬਿਲਕੁਲ, ਹਾਂਜੀ,
ਅੱਜ ਕੱਲ੍ਹ ਤੁਸੀਂ ਐਂ ਲਾਓ ਵੀ ਕਿੱਥੇ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਅਸੀਂ ਨਾ ਕੁੜੀ ਦੇ ਬਰਾਬਰ ਜੇ ਬਹਿਣਾ ਵੀ ਐਂ ਜੇ ਲੱਗਦਾ ਸੀ ਵੀ ਕਿਤੇ ਮਤਲਬ ਕੋਈ ਵੀ ਆਪਾਂ ਕਰਨੀ ਨਹੀਂ, ਆਪਣੇ ਸੰਸਕਾਰ ਜੇ ਹੈ ਨਹੀਂ।
ਬਿਲਕੁਲ।
ਖੈਰ ਹੁਣ ਤਾਂ ਚਲੋ ਗੱਲ ਥੋੜ੍ਹਾ।
ਜ਼ਮਾਨਾ ਬਦਲ ਗਿਆ ਹੁਣ। ਨਹੀਂ ਜਿਵੇਂ ਭਰਾ ਹੁਣ ਮੰਨ ਲਓ ਮੁੰਡੇ ਕੁੜੀਆਂ ਜਿਹੜੇ ਹੁਣ ਦੇ ਨੇ, ਜਿਹੜੀ ਨਵੇਂ ਜੰਗ ਹਨਾ, ਇਹਨਾਂ ਨੂੰ ਜਦ ਜ਼ਿਆਦਾਤਰ ਜਿਹੜੀ ਆਪਾਂ ਠੇਠ ਤਾਂ ਪੰਜਾਬੀ ਕਹੀਏ ਵੀ ਜ਼ਿਆਦਾ ਅੱਗ ਲੱਗੀ ਹੋਈ ਹੈ ਬਾਹਰ ਜਾਣ ਦੀ, ਜਿਵੇਂ ਹਨਾ ਬਾਹਲੀ ਖਿੱਚ ਆ ਜ਼ਿਆਦਾ ਇਹਨਾਂ ਦੇ ਵਿੱਚ, ਵੀ ਪਤਾ ਨਹੀਂ ਉਧਰ ਕਿਹੜਾ ਜਿਹੜਾ ਸਿਉਣਾ ਦੱਬਿਆ ਹੋਇਆ ਸੀ ਕੱਢ ਲਈਏ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਬਿਲਕੁਲ। ਵੈਸੇ ਤਾਂ ਅੱਧੇ ਤੋਂ ਜ਼ਿਆਦਾ ਪੰਜਾਬ ਖਾਲੀ ਹੋ ਚੁੱਕਿਆ, ਜਵਾਨੀ ਇੱਥੋਂ ਦੀ ਬਹੁਤ ਜਾ ਚੁੱਕੀ ਹੈ।
ਹੋ ਚੁੱਕਿਆ, ਜਾ ਚੁੱਕੀ ਹੈ। ਹਾਂ,
ਅਸੀਂ ਇੱਕ ਦਿਨ ਨੈੱਟ 'ਤੇ ਸਰਚ ਕਰਨ ਲੱਗ ਗਏ ਵੀ ਸਾਲ 'ਚ ਕਿੰਨੇ ਬੱਚੇ ਇੱਥੋਂ ਜਾਂਦੇ ਆ ਬਾਹਰ, ਤਾਂ ਤੁਸੀਂ ਯਕੀਨ ਨਹੀਂ ਕਰ ਸਕਦੇ, 4.5 ਲੱਖ ਇਕੱਲੇ ਪੰਜਾਬ ਦਾ ਬੱਚਾ ਬਾਹਰ ਜਾ ਰਿਹਾ ਜੀ ਇੱਕ ਸਾਲ 'ਚ।
ਤੇ ਮੈਂ ਨਾ ਰਾਤ instagram ਦੇਖੀ ਜਾਵਾਂ, instagram ਤੇ ਦੇਖਿਆ ਬਈ ਮੈਂ ਮੰਨ ਲਓ ਵੀ ਦੋ ਰੀਲਾਂ ਛੱਡ ਕੇ ਤੀਜੀ ਰੀਲ ਆਵੇ ਕੁਛ ਨਾ ਕਿਸੇ ਕੁੜੀ ਦੀ, ਮੁੰਡੇ ਦੀ ਬਹੁਤ ਘੱਟ ਆਉਂਦੀ ਆ, ਤੇ ਕੁੜੀਆਂ ਦੀ ਜਿੰਨੀਆਂ ਰੀਲਾਂ ਮੈਂ ਦੇਖੀਆਂ ਤੇ ਐ ਮੰਨ ਲਓ ਵੀ ਜਿਹੜਾ ਸਰੀਰਕ ਪ੍ਰਦਰਸ਼ਨ ਹੁੰਦਾ ਆਪਣਾ, ਮੈਂ ਉਹੀ ਦੇਖਿਆ ਜ਼ਿਆਦਾਤਰ।
ਠੀਕ ਹੈ ਜੀ, ਓਕੇ ਜੀ, ਓਕੇ। ਹਾਂਜੀ ਹਾਂ, ਹਾਂਜੀ ਹਾਂ,
ਮੰਨ ਲਓ ਵੀ ਯਾਰ ਅੱਧੇ ਲੀੜੇ ਦਿਖੇ ਮੈਨੂੰ 50% ਹਨਾ। ਤੇ ਜਿਵੇਂ ਆਪਾਂ ਪਹਿਲਾਂ ਮੈਂ ਗੱਲ ਸੁਣਦਾ ਹੁੰਦਾ ਆਮ ਤੌਰ ਤੇ, ਕਹਿੰਦੇ ਕਿ ਜਿਹੜੇ ਅੰਗਰੇਜ਼ ਨੇ ਆਪਣੇ ਨਾਲ 100 ਸਾਲ ਮੂਹਰੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ, ਹੈਗੇ ਜੀ, ਹੈਗੇ, ਚਲੋ।
ਜੇ ਸਰੀਰਕ ਪ੍ਰਦਰਸ਼ਨ ਦੀ ਗੱਲ ਕਰੀਏ, ਮੈਨੂੰ ਹੁਣ ਐ ਲੱਗ ਰਿਹਾ ਵੀ ਮੈਨੂੰ ਲੱਗਦਾ ਆਪਣੇ ਵਾਲੇ ਪੰਜਾਬੀ ਜਿਹੜੇ 5-4 ਸਾਲ ਮੂਹਰੇ ਲੰਘ ਗਏ ਉਹਨਾਂ ਨਾਲੋਂ ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਨਾਂਗੇ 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 ਨਾਂਗੇ।
ਹਾਂ ਵੀ ਹੁਣ ਬਈ ਨਾਰਮਲ ਗੱਲ ਐ ਲਾ ਲਾ, ਜਿਵੇਂ ਸਰਕਾਰ ਆ, ਹੁਣ ਆਪਾਂ ਵੋਟਾਂ ਵੀ ਪਾਉਂਦੇ ਇਹਨਾਂ ਨੂੰ, ਸਰਕਾਰਾਂ ਨੇ ਹੁਣ ਮੁੰਡਿਆਂ ਤੇ ਕੁੜੀਆਂ 'ਚ ਦੇਖੋ ਫਰਕ ਰੱਖਿਆ, ਕਹਿੰਦੇ ਵੀ ਕਚਹਿਰੀਆਂ 'ਚ ਕੋਈ ਵੀ ਗੱਲਬਾਤ ਹੁੰਦੀ ਆ ਕੁੜੀ ਦੀ ਸੁਣਵਾਈ ਹੋਊਗੀ।
ਹਾਂਜੀ ਹਾਂ, ਕੁੜੀ ਦੀ ਸੁਣਵਾਈ ਹੋ।
ਜੇ ਮੁੰਡੇ ਖੁੰਡੇ ਹੁਣ ਜਦੋਂ ਮੰਨ ਲਓ ਵੀ ਕੋਈ ਪੈਗ ਪੁੱਗ ਵੀ ਲਾਉਂਦੇ ਆਮ ਤੌਰ ਤੇ, ਇੰਨਾ ਕੁ ਤਾਂ ਕਰਦੇ ਆਪਣੇ ਨਾ, ਮੰਨ ਲਓ ਵਿਆਹ ਸ਼ਾਦੀ ਚਲਾ ਲਓ ਜਾਂ ਆਪਾਂ ਆਮ ਤੌਰ ਤੇ, ਉਹ ਕਹਿੰਦਾ ਵੀ ਯਾਰ ਕਿ ਮੇਰੀ ਵੀ ਕੋਈ ਇਹੋ ਜਿਹੀ ਫੋਟੋ ਖਿੱਚ ਕੇ ਵੀ ਯਾਰ ਐਂ ਨਾ ਹੋਵੇ ਵੀ ਆਪਣੇ ਵਿੱਚ ਵਿੱਚ ਰਵੇ, ਕਦੇ ਸੋਸ਼ਲ ਸਾਈਟ ਤੇ ਪਾ ਜਾਓ ਤੁਸੀਂ ਕਿਸੇ ਤੇ ਨਾ, ਵੀ ਇੰਸਟਾ ਤੇ ਜਾਂ ਫੇਸਬੁੱਕ ਤੇ, ਵੀ ਯਾਰ ਵੀ ਆਪਣੀ ਇਨਸਲਟ ਜੀ ਹੋ ਜਾਊ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਜੀ। ਵੀ ਸ਼ੋਸ਼ਣ ਨਾ ਹੋਵੇ ਆਪਣਾ ਬਸ ਇਹ ਗੱਲ 'ਤੇ ਵੀ।
ਹਾਂ, ਤੇ ਮੰਨ ਲਓ ਵੀ ਉਸ ਤਰ੍ਹਾਂ ਮੈਂ ਇਹ ਗੱਲ ਗੌਰ ਕਰੀ ਗੱਲ ਦੇ ਪਰ ਤੁਸੀਂ ਵੀ ਗੌਰ ਕਰਿਓ ਗੱਲ ਤੇ, ਜਾਂ ਤੁਹਾਡੇ ਵਿਚਾਰ ਨੇ ਸਾਂਝੇ ਕਰਿਓ। ਹੁਣ ਕੁੜੀਆਂ ਨੂੰ ਪਹਿਲ ਦੇਤੀ ਵੀ ਤੁਹਾਡੀ ਸੁਣਵਾਈ ਹੋਊਗੀ, ਮੁੰਡੇ ਹਲੇ ਪਰਦਾ ਰੱਖੀ ਜਾਂਦੇ ਆ, ਕੁੜੀਆਂ ਨੇ ਨੰਗੇਜ ਵੱਧ ਦਿਖਾਤਾ ਹਨਾ।
ਹਾਂਜੀ ਹਾਂ,
ਇਹਦੇ 'ਚ ਮੱਤ ਤੁਹਾਨੂੰ ਕਿਵੇਂ ਲੱਗਦਾ ਕਿਹਦੀ ਸਿਆਣੀ ਹੋਈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਸੀਂ ਗੱਲ ਕਹੀ ਹੈ ਵੀ ਅੱਜ ਕੱਲ੍ਹ ਕੁੜੀਆਂ, ਚਾਹੇ ਕੋਈ ਪੰਜਾਬੀ ਹੈ, ਚਾਹੇ ਕੋਈ ਆਪਣੀ ਅਦਰ ਸਟੇਟ ਦਾ ਹੈ, ਜੋ ਵੀ ਕੋਈ ਮਤਲਬ ਹੈ ਨਾ ਕੋਈ ਦਿਖਾ ਰਿਹਾ, ਆਪਾਂ ਮਤਲਬ ਜ਼ਿਆਦਾ ਗੰਦੇ ਸ਼ਬਦਾਂ 'ਚ ਨਾ ਬੋਲਦੇ ਹੋਏ ਆਪਾਂ ਕਹਿ ਦਾਂਗੇ ਜ਼ਿਆਦਾ ਸ਼ੋਅ ਆਫ ਕਰ ਰਿਹਾ ਹਰੇਕ ਚੀਜ਼ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ।
ਇਹਦਾ ਕਾਰਨ ਇਹ ਹੈ ਜੀ, ਇੱਕ ਤਾਂ ਬੰਦਾ ਕੋਈ ਵੀ ਹੈ, ਉਹ ਕਿਸੇ ਵੀ ਅਣਖ ਨੂੰ ਮਾਰ ਕੇ ਕਿਸੇ ਵੀ ਹੱਦ ਤੱਕ ਉਹ ਫੇਮ ਚਾਹੁੰਦਾ, ਚਾਹੇ ਮੈਨੂੰ ਕਿਤੋਂ ਵੀ ਮਿਲ ਜੇ, ਵਿਊ ਮਿਲ ਜੇ, ਚਾਹੇ ਗੰਦੇ ਟੋਪਿਕ 'ਤੇ ਵਿਊ ਮਿਲ ਜੇ, ਚਾਹੇ ਚੰਗੇ 'ਤੇ ਮਿਲ ਜੇ, ਮੇਰੀ ਕੋਈ ਨਾ ਕੋਈ ਵੀਡੀਓ ਕਲਿੱਕ ਕਰ ਜੇ ਲੋਕਾਂ ਨੂੰ, ਮੈਂ ਚਾਹੇ ਜਮੇ ਹੀ ਦਿਖਾ ਕੇ ਕੁਛ ਵੀ ਕਰਾਂ, ਮਤਲਬ ਇਹ ਚੀਜ਼ ਹੈ।
ਹੂੰ ਹੂੰ ਹੂੰ
ਬਾਕੀ ਗੱਲ ਦੇਖੋ ਜੀ, ਪੁਰਾਣੇ ਬੰਦਿਆਂ ਦੀ ਗੱਲ ਕਹਿ ਦਿੰਦੇ ਆਪਾਂ, ਅਣਖਾਂ ਤਾਂ ਪਹਿਲਾਂ ਹੁੰਦੀਆਂ ਸੀ, ਹੁਣ ਨਾ ਅਣਖ ਨਾ ਮੁੰਡੇ 'ਚ ਰਹੀ ਹੈ ਨਾ ਕੁੜੀਆਂ 'ਚ ਰਹੀ ਹੈ। ਮੁੰਡੇ ਵੀ ਹੁਣ ਤੁਹਾਨੂੰ ਪਤਾ ਕੁੜੀਆਂ ਵਰਗੇ ਹੋ ਗਏ। ਠੀਕ ਹੈ, ਹੁਣ ਇੱਕ instagram 'ਤੇ ਬਹੁਤ ਵਿਚਾਰਾ ਮਸ਼ਹੂਰ ਹੈ ਵਿਚਾਰਾ mad sandhu ਹੈ, ਵਧੀਆ ਬੰਦਾ ਉਹ, ਜੇ ਦੇਖਿਆ ਜਾਵੇ ਲੱਛਣ ਕੁੜੀਆਂ ਵਾਲੇ ਜੀ, ਹੈ ਨਾ।
ਬਿਲਕੁਲ ਬਿਲਕੁਲ। ਹਾਂਜੀ,
ਮਤਲਬ ਆਪਣੇ ਆਪਾਂ ਸਮਾਜ ਨੂੰ ਜੇ ਕਹੀਏ ਸੇਧ ਦੇ ਸਕਦੇ ਹਾਂ, ਆਪਾਂ ਇਹਨਾਂ ਚੀਜ਼ਾਂ ਨੂੰ ਇਹਨਾਂ ਗੱਲਾਂ ਨਾਲ ਸੇਧ ਦੇ ਨਹੀਂ ਸਕਦੇ।
ਬਿਲਕੁਲ।
ਨਾ ਤੁਸੀਂ ਕਹਿ ਸਕਦੇ ਹੋ ਜੇ ਕਿਸੇ ਨੂੰ ਸਮਝਾਉਣ ਬਹਿ ਜਾਓ, ਨਾ ਉਹ ਤਾਂ ਪਹਿਲਾਂ ਸਮਝਣ ਜੋਗਾ ਹੀ, ਨਾ ਉਹ ਸਮਝਦਾ ਆਪਣੀ ਗੱਲ। ਆਪਾਂ ਉਹਨੂੰ ਕਿਸੇ ਨੂੰ ਵੀ ਸਮਝਾਉਣ ਬਹਿ ਜਾਓ, ਅਗਲਾ ਮੂਹਰੋਂ ਸਿਆਣਾ ਹੀ ਹਰੇਕ ਗੱਲ 'ਚ।
ਬਿਲਕੁਲ।
ਆਪਾਂ ਕਿਸੇ ਨੂੰ ਕੁਛ ਵੀ ਸਮਝਾ ਨਹੀਂ ਸਕਦੇ ਅੱਜ ਦੇ ਟਾਈਮ 'ਚ। ਚਲੋ ਰਹੀ ਆਪਣੇ ਟੌਪਿਕ ਦੀ ਗੱਲ, ਆਪਾਂ ਚਲੋ ਗੱਲਾਂ ਬਾਤਾਂ ਕਰਦੇ ਹਾਂ, ਆਪਾਂ ਕਿਸੇ ਨੂੰ ਮੱਤ ਥੋੜ੍ਹੀ ਦੇਣੀ ਆ।
ਹਾਂ ਬਿਲਕੁਲ ਬਿਲਕੁਲ। ਹਾਂ ਹਾਂ, ਨਹੀਂ ਵੈਸੇ ਆਪਾਂ ਕਿਸੇ ਤੇ ਲਾ ਕੇ ਨਹੀਂ ਗੱਲ ਕਰ ਰਹੇ, ਆਪਾਂ ਨਾਰਮਲ ਜਿਹੜੀ ਗੱਲ ਵੈਸੇ ਨਾਰਮਲ ਕਰਦੇ ਹਾਂ।
ਤੇ ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਮੈਂ ਪਹਿਲਾਂ ਬਾਈ ਗੱਲ ਕਹੀ ਸੀ ਇੱਕ ਵੀ, ਜਿਵੇਂ ਜਿਹੜੇ ਅੰਗਰੇਜ਼ ਨੇ ਲੋਕ, ਮੈਂ ਸੁਣਦਾ ਹੁੰਦਾ ਸੀ ਜਦੋਂ ਸਾਡੇ ਬਜ਼ੁਰਗ ਗੱਲਾਂ ਕਰਦੇ ਜਾਂ ਫਿਰ ਆਪਣੇ ਆਸੇ-ਪਾਸੇ ਦਾ ਆਲਾ ਦੁਆਲਾ ਸੁਣਦੇ ਆਪਾਂ, ਕਹਿੰਦੇ ਆਪਣੇ ਪੰਜਾਬੀਆਂ ਦੇ ਨਾਲੋਂ ਜਿਹੜੇ 100 ਸਾਲ ਅੱਗੇ ਨੇ।
ਅੰਗਰੇਜ਼ ਹੈ ਜੀ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਬਹੁਤ ਅੱਗੇ ਇਨ ਦਾ ਸੈਂਸ ਆਪਾਂ ਇਹ ਕਹਿ ਸਕਦੇ ਹਾਂ, ਦੇਖੋ ਅੱਜ ਉਹ ਆਪਣੇ 'ਤੇ ਇਸ ਟਾਈਮ ਰਾਜ ਕਰ ਰਹੇ ਆ। ਪਹਿਲਾਂ ਉਹ ਆਪਣੇ ਦੇਸ਼ 'ਚ ਰਹਿ ਕੇ ਰਾਜ ਕਰ ਰਹੇ ਸੀਗੇ 1947 ਤੱਕ ਦਾ ਆਪਾਂ ਕਹੀਏ।
ਹੂੰ
ਹੁਣ ਉਹ ਆਪਣੇ ਪੰਜਾਬੀਆਂ ਨੂੰ ਬਾਹਰ ਲਿਜਾ ਕੇ ਉਹਨਾਂ 'ਤੇ ਫਿਰ ਵੀ ਉਹ ਰਾਜ ਕਰ ਰਹੇ ਆ। ਇਹ ਚੀਜ਼ ਤਾਂ ਚੱਲ ਰਹੀ ਆ ਉਹਨਾਂ ਦੀ।
ਬਿਲਕੁਲ।
ਕਿਉਂ ਉਹ ਆਪਣੇ 'ਤੇ ਹਾਵੀ ਹੈ? ਆਪਾਂ ਨੂੰ ਜਿਹੜਾ ਕਲਚਰ ਹੈ ਆਪਾਂ ਨੂੰ ਉਹਨਾਂ ਦਾ ਪਸੰਦ ਆ ਰਿਹਾ, ਪਰ ਉਹ ਆਪਣਾ ਕਲਚਰ ਅਡੋਪਟ ਕਰ ਰਹੇ ਹੈ।
ਹੂੰ
ਤੁਸੀਂ ਥੋੜ੍ਹੀ ਬਹੁਤ ਜ਼ਿਆਦਾ ਲਾਈਨ 'ਚ ਨਾ ਲਓ, ਤੁਸੀਂ ਲਾ ਲਓ ਵੀ ਹੁਣ ਸਿਹਤ ਪੱਖੋਂ ਲਾ ਲਓ, ਠੀਕ ਹੈ, ਜਿਹੜੇ ਆਪਣੇ ਵੀ ਕੋਈ ਆਯੁਰਵੈਦਾ ਜੋ ਵੀ ਜੜੀ ਬੂਟੀਆਂ ਸੀ ਹੋਰ ਸੀ, ਤੁਸੀਂ ਬਾਹਰਲੇ ਦੇਸ਼ 'ਚ ਜਾਓ, ਉਹ ਹਰੇਕ ਚੀਜ਼ ਉਹ ਪਸੰਦ ਕਰਦੇ ਆ ਵੀ ਆਹ ਭਈ ਇਹ ਫਲਾਨੇ ਵੈਦ ਨੇ ਆਹ ਜੜੀ ਬੂਟੀ ਦੱਸੀ ਹੈ।
ਹੂੰ
ਜਿਵੇਂ ਮੰਨ ਲਓ ਤੁਸੀਂ ਆਪਾਂ ਘਰਾਂ 'ਚ ਤੁਸੀਂ ਐਂ ਲਾਓ ਰਸੋਈ 'ਚ ਆਪਣੇ ਕੋਲ ਸਾਰਾ ਸਮਾਨ ਪਿਆ ਹੁੰਦਾ, ਠੀਕ ਹੈ, ਇੱਕ ਐਂਟੀਸੈਪਟਿਕ ਦਵਾਈ ਤੋਂ ਲੈ ਕੇ ਐਂਟੀਬਾਇਓਟਿਕ ਦਵਾਈ ਤੱਕ ਆਪਣੇ ਕੋਲ ਰਸੋਈ 'ਚ ਚੀਜ਼ ਪਈ ਹੈ।
ਬਿਲਕੁਲ।
ਹਿੰਗ ਦੀ ਚੀਜ਼ ਲਾ ਲਓ ਤੁਸੀਂ, ਜਮੈਣ ਲਾ ਲਓ, ਜੋ ਕੁਛ ਵੀ ਲਾ ਲਓ, ਆਪਾਂ ਟੇਸਟ ਅਕੋਰਡਿੰਗ ਆਪਾਂ ਉਹਨਾਂ 'ਤੇ ਵਗ ਗਏ। ਆਪਾਂ ਬਰਗਰ ਕੁਲਚਿਆਂ 'ਤੇ ਹੋ ਗਏ ਆਪਣੇ, ਤੁਸੀਂ ਹੁਣ ਥਾਂ ਥਾਂ ਦੇਖ ਲਓ, ਆਪਣੇ ਤਵਾ ਮੰਡੀ 'ਚ ਹੀ ਲਗਾ ਲਓ, ਲੈ ਕਿੱਥੇ ਹੁੰਦਾ ਸੀ ਕੋਈ ਬਰਗਰ ਸਟੋਰ, ਕਿੱਥੇ ਹੁੰਦਾ ਸੀ ਕੋਈ ਪੀਜ਼ਾ ਕਲੱਬ, ਕਿੱਥੇ ਹੁੰਦਾ ਸੀ ਜਾਂ ਹੰਗਰੀ ਪੁਆਇੰਟ, ਇਹੋ ਜਿਹੇ ਕੋਈ ਸੈਂਡਵਿਚ ਵਾਲੇ, ਬ੍ਰੈਡਾਂ ਬਰੂਡਾਂ 'ਤੇ ਆਪਾਂ ਨੂੰ ਲੋਕਾਂ ਨੇ ਇਹਨਾਂ ਨੇ ਲਾਤਾ।
ਬਿਲਕੁਲ। ਹੂੰ ਬਿਲਕੁਲ।
ਆਪਾਂ ਇਹਨਾਂ ਦਾ ਕਲਚਰ ਅਡੋਪਟ ਕਰ ਰਹੇ ਹਾਂ ਅੰਗਰੇਜ਼ਾਂ ਦਾ। ਪਰ ਤੁਸੀਂ ਹੁਣ ਬਾਹਰ ਜਾ ਕੇ ਦੇਖੋ, ਲੋਕ ਰੋਟੀਆਂ ਵਗੈਰਾ ਉੱਧਰ ਜਿਹੜੇ ਵੀ ਉਹ ਕਰ ਰਹੇ ਆ ਅੰਗਰੇਜ਼, ਹੁਣ ਉਹਨਾਂ ਚੀਜ਼ਾਂ ਨੂੰ ਲੈ ਰਹੇ ਆ।
ਹੂੰ
ਉੱਧਰ ਫਰੂਟ ਵੈਜੀਟੇਬਲਸ ਜ਼ਿਆਦਾ ਜਾ ਰਹੇ ਹੈਗੇ, ਖੇਤੀਬਾੜੀ ਕੰਨੀ ਵੱਧ ਧਿਆਨ ਦੇ ਰਹੇ ਆ। ਆਪਣੇ ਲੋਕ ਖੇਤੀਬਾੜੀ ਇੱਥੋਂ ਛੱਡ ਕੇ ਉੱਧਰ ਜਾ ਰਹੇ ਆ ਵੱਧ, ਜੇ ਦੇਖਿਆ ਜਾਏ।
ਬਿਲਕੁਲ ਜੀ ਬਿਲਕੁਲ।
ਬਾਕੀ ਦੇਖੋ ਤੁਸੀਂ ਜ਼ਿਆਦਾ ਮਤਲਬ ਫੀਲਡ 'ਚ ਰਹੇ ਨਾ, ਤੁਹਾਨੂੰ ਜ਼ਿਆਦਾ ਪਤਾ ਇਹਨਾਂ ਚੀਜ਼ਾਂ।
ਨਹੀਂ ਜਿਵੇਂ ਭਰਾ ਹੁਣ ਮੰਨ ਲਓ ਮੁੰਡੇ ਕੁੜੀਆਂ ਜਿਹੜੇ ਹੁਣ ਦੇ ਨੇ, ਜਿਹੜੀ ਨਵੇਂ ਜੰਗ ਹਨਾ, ਇਹਨਾਂ ਨੂੰ ਜਦ ਜ਼ਿਆਦਾਤਰ ਜਿਹੜੀ ਆਪਾਂ ਠੇਠ ਤਾਂ ਪੰਜਾਬੀ ਕਹੀਏ ਵੀ ਜ਼ਿਆਦਾ ਅੱਗ ਲੱਗੀ ਹੋਈ ਹੈ ਬਾਹਰ ਜਾਣ ਦੀ ਜਿਵੇਂ ਹਨਾ, ਬਾਹਲੀ ਖਿੱਚ ਆ ਜ਼ਿਆਦਾ ਇਹਨਾਂ ਦੇ ਵਿੱਚ ਵੀ ਪਤਾ ਨਹੀਂ ਉਧਰ ਕਿਹੜਾ ਜਿਹੜਾ ਸਿਉਣਾ ਦੱਬਿਆ ਹੋਇਆ ਸੀ ਕੱਢ ਲਈਏ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਬਿਲਕੁਲ।
ਮਿਹਨਤ ਇੱਧਰ ਵੀ ਕਰਨੀ ਆ, ਮਿਹਨਤ ਉੱਧਰ ਵੀ ਕਰਨੀ ਆ।
ਮਿਹਨਤ ਬਸ ਆਪਣੇ ਲੋਕ ਹੀ ਥੋੜ੍ਹਾ ਜਿਹਾ ਸ਼ਰਮ ਮੰਨਦੇ ਆ ਇਸ ਚੀਜ਼ ਨੂੰ। ਜੇ ਮੰਨ ਲਓ ਹੁਣ ਅਗਲੇ ਨੇ ਕਿਸੇ ਨੇ ਮੰਨ ਲਓ ਇੱਥੇ ਦੁਕਾਨ ਖੋਲ੍ਹ ਲਈ ਜੀ, ਮੇਰੇ ਵਰਗਾ ਬੰਦਾ ਲਗਾ ਲਓ, ਠੀਕ ਹੈ, ਆਪਾਂ ਮੁਲਾਜ਼ਮ ਰੱਖੇ ਵੇ ਆ 5-5 10-10 ਹਜ਼ਾਰ 'ਤੇ, ਹੁਣ ਉਹ ਵੀ ਵਿਚਾਰੇ ਬੰਦੇ ਆ, ਉਹ ਵੀ ਝਾੜੂ ਪੋਚਾ ਕਰਦੇ ਆ।
ਹੂੰ ਬਿਲਕੁਲ।
ਆਪਾਂ ਜੇ ਮੰਨ ਲਓ ਕਿਸੇ ਦਿਨ ਉਹ ਵਕਤ ਨਹੀਂ ਆਉਂਦੇ ਆਪਣੇ, ਆਪਾਂ ਝਾੜੂ ਪੋਚਾ ਕਰ ਲਓ, ਆਪਣੇ ਕੰਮ 'ਚ ਆਪਣੀ ਕਾਹਦੀ ਸੰਗ, ਠੀਕ ਹੈ।
ਹੂੰ ਬਿਲਕੁਲ ਜੀ ਬਿਲਕੁਲ।
ਪਰ ਉਹ ਚਾਹੁੰਦੇ ਆ ਵੀ ਅਸੀਂ ਇੰਡੀਪੈਂਡੈਂਟ ਰਹੀਏ। ਅਸਲ 'ਚ ਲੋਕਾਂ ਦੀ ਜਿਹੜੀ ਸੋਚ ਹੈ ਨਾ, ਸੋਚ ਬਦਲ ਗਈ ਹੈ। ਸੋਚ ਬਦਲ ਗਈ ਕਿਵੇਂ? ਉਹ ਕੰਮ ਕਰਨ ਤੋਂ ਨਹੀਂ ਟਲ ਰਹੇ, ਕੰਮ ਉਹਨਾਂ ਨੇ ਇੱਥੇ ਵੀ ਕਰਨਾ ਸੀ, ਬਾਹਰ ਵੀ ਕਰਦੇ ਆ।
ਹੂੰ
ਆਪਣੇ ਜੱਟਾਂ ਦੇ ਮੁੰਡਿਆਂ ਜਿੰਨਾ ਸਰੀਰ ਵਧੀਆ ਵਧੀਆ ਮਿਹਨਤ ਕੌਣ ਲਾ ਲੂਗਾ, ਠੀਕ ਹੈ। ਪਰ ਉਹ ਬੰਦੇ ਇੱਥੋਂ ਮਿਹਨਤ ਛੱਡ ਕੇ ਬਾਹਰ ਕਿਉਂ ਕਰ ਰਹੇ ਆ? ਉਹ ਅਸਲ 'ਚ ਨਾ ਮੰਨ ਲਓ ਵੀ ਆਪਾਂ ਕਹਿ ਸਕਦੇ ਹਾਂ ਵੀ ਅੱਜ ਕੱਲ੍ਹ ਕੋਈ ਬੰਦਾ ਕਿਸੇ ਆਪਦੇ ਵੱਡੇ ਦੀ ਗੱਲ ਸੁਣ ਕੇ ਰਾਜੀ ਨਹੀਂ ਹੈ, ਠੀਕ ਹੈ।
ਬਿਲਕੁਲ।
ਇਹ ਚੀਜ਼ ਹੈ। ਪਹਿਲਾਂ ਆਪਣੇ ਲੋਕਾਂ 'ਚ ਬੜੱਪਨ ਸੀ, ਆਪਾਂ ਵੱਡੇ ਪਿਓ ਦੀ ਦਾਦੇ ਦੀ ਗੱਲ ਸੁਣਦੇ ਸੀ, ਉਹਤੇ ਕੁਛ ਅਮਲ ਵੀ ਕਰਦੇ ਸੀ।
ਹੂੰ
ਆਪਾਂ ਗੱਲ ਸੁਣਨੀ ਆ ਭਾਈ, ਜਿਵੇਂ ਚਲੋ ਉਹਨਾਂ ਨੇ ਕਹਿ ਤਾ, ਪੱਥਰ 'ਤੇ ਲਕੀਰ ਹੁੰਦੀ ਸੀ ਉਹਨਾਂ ਦੀ, ਕੁਛ ਤਾਂ ਕੁਛ ਆਪਾਂ ਵੀ ਸਮਝਦੇ ਸੀ ਭਾਈ ਆਪਾਂ ਨੂੰ ਗੱਲ ਮੰਨਣੀ ਪੈਣੀ, ਆਪਾਂ ਐਂ ਚੱਲਣਾ ਹੀ ਪੈਣਾ। ਅੱਜ ਕੱਲ੍ਹ ਲੋਕ ਮੁੰਡੇ ਆਪਣੇ ਵਰਗੇ ਲਗਾ ਲਓ, ਆਪਾਂ ਕਹਿੰਦੇ ਹਾਂ ਆਪਾਂ ਨੂੰ ਕੋਈ ਮੱਤ ਦੇਣ ਵਾਲਾ ਰਹੇ ਨਾ ਜੀ।
ਹੂੰ
ਆਪਾਂ ਤੁਹਾਡੇ 'ਤੇ ਮੈਂ ਹੁਣ ਤੁਹਾਨੂੰ ਕਹਿ ਕੇ ਹਟਿਆ ਵੀ ਆਪਣੇ ਤੋਂ ਕੋਈ ਗੱਲ ਅੱਜ ਕੋਈ ਮੱਤ ਲੈ ਕੇ ਰਾਜੀ ਨਹੀਂ।
ਹਾਂ,
ਆਪਾਂ ਜੇ ਕਿਸੇ ਨੂੰ ਕੋਈ ਚੰਗੀ ਗੱਲ ਹੈ ਚਾਹੇ ਮਾੜੀ ਹੈ, ਆਪਾਂ ਕੁਛ ਵੀ ਕਹਿ ਦਈਏ, ਅਗਲਾ ਉੱਤੋਂ ਹਰਖ ਕੀ ਬੋਲਦਾ ਵੀ ਤੂੰ ਕੌਣ ਹੁੰਦਾ ਬਿਨਾਂ ਗੱਲ ਤੋਂ ਸਲਾਹ ਦੇਣ ਵਾਲਾ, ਠੀਕ ਹੈ।
ਨਹੀਂ ਹੈਗਾ, ਬਿਲਕੁਲ ਬਿਲਕੁਲ ਬਿਲਕੁਲ।
ਲੋਕ ਇਹੀ ਚਾਹੁੰਦੇ ਆ, ਬਾਹਰ ਕਿਉਂ ਜਾਂਦੇ ਆ? ਉਹ ਕਹਿੰਦੇ ਸਾਨੂੰ ਇੰਡੀਪੈਂਡੈਂਸ ਹੀ ਰਹੇ, ਅਸੀਂ ਲੋਕ ਸਾਨੂੰ ਕੋਈ ਕਿਚ ਕਿਚ ਨਾ ਹੋਵੇ, ਸਾਨੂੰ ਕੋਈ ਬੋਲਣ ਵਾਲਾ ਨਾ ਹੋਵੇ, ਸਾਨੂੰ ਕੋਈ ਟੋਕਣ ਵਾਲਾ ਹੋਵੇ, ਚਾਹੇ ਅਸੀਂ ਛੋਟਾ ਕੰਮ ਕਰੀਏ ਚਾਹੇ ਕੋਈ ਵੱਡਾ ਕੰਮ ਕਰੀਏ।
ਹੂੰ
ਪਰ ਵਡਿਆਈ ਦੇਖੋ ਭਾਲਦੇ ਭਾਲਦੇ ਹੁੰਦੇ ਆ ਸਾਰੇ, ਪੰਜਾਬੀ ਆ ਆਪਾਂ, ਹੈ ਨਾ, ਆਪਾਂ ਨੂੰ ਕੋਈ ਵਡਿਆਈ ਕਰੇ, ਆਪਣੀ ਕੋਈ ਤਾਰੀਫ ਕਰੇ, ਪਰ ਅਣਖ ਇਹ ਕਹਿੰਦੀ ਆ ਉਹਨਾਂ ਦੀ ਵੀ ਆਪਾਂ ਕਿਸੇ ਦੀ ਗੱਲ ਸੁਣਨੀ ਨਹੀਂ ਹੈ।
ਹੂੰ ਬਿਲਕੁਲ।
ਇੰਡੀਪੈਂਡੈਂਸੀ ਕਰਕੇ ਹੀ ਮੇਰੇ ਹਿਸਾਬ ਨਾਲ ਲੋਕ ਅੱਜ ਕੱਲ੍ਹ ਬਾਹਰ ਤਾਂ ਹੀ ਜਾ ਰਹੇ ਆ ਵੀ ਸਾਨੂੰ।
ਜਿਵੇਂ ਹੁਣ 20-20 ਲੱਖ ਰੁਪਏ ਮੰਨ ਲਓ ਲਾ ਦਿੰਦੇ ਜਾਣ ਤੇ ਬਾਹਰ ਹਨਾ, ਕੈਨੇਡਾ ਅਮਰੀਕਾ ਨੂੰ ਜਾਣਾ ਹੋਵੇ ਜਦੋਂ, ਇਹਨਾਂ ਨੇ ਮੰਨ ਲਓ ਕਿੱਲਾ ਕਿੱਲਾ ਵੇਚ ਵੀ ਦਿੰਦੇ ਆ ਜ਼ਮੀਨ ਦਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ
ਜੇ ਤੁਹਾਡੇ ਹਿਸਾਬ ਨਾਲ ਭਰਾ ਮੰਨ ਲਓ ਕਿਸ ਤਰ੍ਹਾਂ ਇੱਥੇ ਬਿਜ਼ਨਸ ਵਗੈਰਾ ਕਰ ਸਕਦੇ ਆ ਮੁੰਡੇ ਇੱਥੇ, ਤੁਹਾਡੇ ਹਿਸਾਬ ਨਾਲ ਮੰਨ ਲਓ ਕਿਸ ਤਰ੍ਹਾਂ ਜ਼ਿੰਦਗੀ ਜਿਉ ਸਕਦੇ ਆ?
ਬਿਲਕੁਲ ਕਰ ਸਕਦੇ, ਬਿਲਕੁਲ ਕਰ ਸਕਦੇ। ਤੁਸੀਂ ਐਂ ਲਾਓ ਜੀ, ਆਪਣੇ ਹੁਣ ਕਈ ਆਪਾਂ ਜਦੋਂ ਬਾਹਰ ਕਈ ਵਾਰ ਮੈਂ ਜਾਂਦਾ, ਮੰਨ ਲਓ ਹੁਣ ਮੇਰਾ ਆਹ ਲੁਧਿਆਣੇ ਚੰਡੀਗੜ੍ਹ ਸਾਈਡ ਇਹਦਾ ਗੇੜਾ ਆਮ ਦੇਸ਼ 'ਚ ਹੀ ਰਹਿੰਦਾ, ਮਤਲਬ ਮੈਂ ਕਈ ਪੰਜਾਬੀ ਮੁੰਡੇ ਇਹੋ ਜਿਹੇ ਦੇਖਿਆ, ਈਵਨ ਉਹ ਬਰਗਰ ਦੀ ਰੇਹੜੀ ਤੱਕ ਲਾ ਕੇ ਅੱਜ 5000 ਰੁਪਏ ਦਿਹਾੜੀ ਨਾਲ ਕੰਮ ਕਰ ਰਹੇ ਆ, 5000 ਰੁਪਏ ਡੇਲੀ ਦਾ ਕਮਾ ਰਹੇ ਆ ਉਹ।
ਹੂੰ ਬਿਲਕੁਲ। ਹੂੰ ਬਿਲਕੁਲ, ਕਮਾਈ ਮੈਟਰ ਕਰਦੀ ਹੈ।
ਕੰਮ ਛੋਟਾ ਵੱਡਾ ਨਹੀਂ ਹੁੰਦਾ, ਕਮਾਈ ਮੈਟਰ ਕਰਦੀ ਹੈ ਜੀ। ਦੇਖੋ ਆਪਦੇ ਸੁੱਖ ਮੈਟਰ ਕਰਦਾ, ਆਪਾਂ ਮਿਹਨਤ ਕਰਨੀ ਹੈ, ਆਪਾਂ ਨੂੰ ਉਹ ਚੀਜ਼ਾਂ ਮੈਟਰ ਕਰਦੀ ਹੈ। ਆਪਣੇ ਇੱਥੇ ਤਪੇ ਬਹੁਤ ਬੰਦੇ ਹੈਗੇ ਆ ਜਿਹੜੇ ਤੁਸੀਂ ਐਂ ਲਾਓ, ਸਾਹਮਣੇ ਸਾਡੇ ਇੱਕ ਛੋਟੀ ਐਗਜ਼ਾਮਪਲ ਦੱਸਦਾ, ਇੱਕ ਬੰਦਾ ਬਿਹਾਰ ਤੋਂ ਆ ਕੇ ਇੱਥੇ ਚਾਹ ਦਾ ਕੰਮ ਕਰ ਰਿਹਾ ਜੀ ਆਪਣੇ ਆਫਿਸ ਦੇ ਬਿਲਕੁਲ ਸਾਹਮਣੇ।
ਹੂੰ
ਉਹ ਬੰਦਾ ਅੱਜ ਤੋਂ 15 ਸਾਲ ਪਹਿਲਾਂ ਉਹਦੇ ਘਰੇ ਮੇਰੇ ਹਿਸਾਬ ਨਾਲ ਉਹਦੇ ਦਾਤੀ ਫਰਾ ਵੀ ਨਹੀਂ ਹੋਣਾ, ਅੱਜ ਉਹਦੇ ਘਰੇ ਏਸੀ ਵੀ ਲੱਗਿਆ, ਫਰਿੱਜ ਵੀ ਲੱਗਿਆ, 2-3 ਵਿਸਵੇ ਜਗ੍ਹਾ ਵੀ ਲੈ ਹਟਿਆ।
ਹੂੰ
ਬੰਦਾ ਚਾਹ ਚੋਂ ਹੀ ਇੰਨੀ ਕਮਾਈ ਕਰ ਗਿਆ। ਮਤਲਬ ਵੀ ਬੰਦਾ ਮਿਹਨਤ ਕਰੇ ਤਾਂ ਕੀ ਨਹੀਂ ਹੈ, ਦੇਖੋ ਹੈ ਨਾ। ਬਾਕੀ ਨੀਤਾਂ ਨੂੰ ਫਲੀਆਂ। ਅਤੇ ਬਾਕੀ ਆਪਾਂ ਬੰਦੇ ਕਹਿ ਸਕਦੇ ਹਾਂ ਵੀ ਇੱਥੇ ਤੁਸੀਂ ਗੱਲ ਕਰਦੇ ਹੋ 20 ਲੱਖ ਰੁਪਏ ਦੀ, 20 ਲੱਖ 'ਚ ਬੰਦਾ ਕੀ ਕੁਛ ਨਹੀਂ ਕਰ ਸਕਦਾ, ਕਿਹੜਾ ਪ੍ਰੋਜੈਕਟ ਨਹੀਂ ਲਾ ਸਕਦਾ।
ਹੂੰ ਬਿਲਕੁਲ।
ਬੰਦਾ ਛੋਟੇ ਤੋਂ ਸ਼ੁਰੂ ਕਰੇ, ਵੱਡੇ ਤੱਕ ਤਾਂ ਉਹੀ ਪਹੁੰਚੇਗਾ, ਹੈ ਨਾ। ਕੋਈ ਵੀ ਕੰਮ ਕਰ ਸਕਦਾ। ਆਪਾਂ ਦੇਖੋ ਕੰਮ ਦੀ ਸਲਾਹ ਨਹੀਂ ਦੇ ਸਕਦੇ ਵੀ ਕੌਣ ਕੀ ਕੰਮ ਕਰੇ।
ਹੂੰ
ਬੰਦੇ ਦਾ ਵੈਸੇ ਤਜਰਬਾ ਮੈਟਰ ਕਰਦੇ ਕਿਸੇ ਚੀਜ਼ 'ਚ ਵੀ। ਮੰਨ ਲਓ ਉਹਨੂੰ ਤਜਰਬਾ, ਖੇਤੀਬਾੜੀ ਤਜਰਬਾ। ਅੱਜ ਕੱਲ੍ਹ ਖੇਤੀਬਾੜੀ 'ਚ ਕਿੰਨੇ ਚੀਜ਼ਾਂ ਆਉਂਦੀਆਂ, ਮਸ਼ੀਨੀ ਕੰਮ ਹੈ, ਸੌਖਾ ਕੰਮ ਹੈ ਜੀ। ਦੇਖੋ ਮਿਹਨਤ ਵਾਲੇ ਕੰਮ ਬਹੁਤ ਘੱਟ ਗਏ ਵੈਸੇ, ਪਹਿਲਾਂ ਜਿੰਨੀ ਜ਼ਿਆਦਾ ਮਿਹਨਤ ਹੁੰਦੀ ਸੀ ਉਨੀ ਸ਼ਾਇਦ ਖੇਤੀਬਾੜੀ ਨਹੀਂ ਹੈਗੀ, ਫਿਰ ਵੀ ਮਿਹਨਤ ਤਾਂ ਮਿਹਨਤ ਹੀ ਹੈ, ਹੈ ਨਾ।
ਹੂੰ ਬਿਲਕੁਲ ਬਿਲਕੁਲ।
ਬੰਦਾ 20 ਲੱਖ 'ਚ ਕੀ ਕੁਛ ਨਹੀਂ ਕਰ ਸਕਦਾ ਅੱਜ ਕੱਲ੍ਹ ਹੀ।
ਪਰ ਮੇਰਾ ਇੱਕ ਦੋਸਤ ਹੈ ਜੀ, ਮੇਰੇ ਨਾਲ ਹੀ ਪੜ੍ਹਿਆ ਜਲੰਧਰ ਕਾਲਜ 'ਚ।
ਠੀਕ ਹੈ ਜੀ।
ਉਹ ਬੰਦੇ ਨਾਲ ਮੇਰੀ ਇੱਕ ਦਿਨ ਵੈਸੇ ਹੀ ਗੱਲ ਚੱਲ ਪਈ। ਉਹ ਕਹਿੰਦਾ ਵੀ ਐਂ ਕਰਕੇ ਠੀਕ ਆ, ਹੋਰ ਆ, ਚਲੋ ਗੱਲਾਂ ਬਾਤਾਂ, ਚਲੋ ਕੰਮ ਕਾਰ ਦੀਆਂ ਗੱਲਾਂ ਬਾਤਾਂ ਚੱਲ ਗਈਆਂ। ਉਹ ਕਹਿੰਦਾ ਵੀਰੇ ਚਲੋ ਅਸੀਂ ਤਾਂ ਹੁਣ ਵੀਰੇ 4-4 5-5 ਕਿੱਲਿਆਂ ਦੇ ਮਾਲਕ ਸੀ। ਜਿਹੜਾ ਬੰਦਾ ਕਹਿੰਦਾ ਇੱਥੇ 10 ਲੱਖ ਰੁਪਏ ਕਿੱਲੇ, 10 ਲੱਖ, ਹਾਂ 10 ਕਿੱਲਿਆਂ ਦਾ ਮਾਲਕ ਹੈ, ਉਹ ਬੰਦੇ ਨੂੰ ਤੁਸੀਂ ਮੋਟਾ ਮੋਟਾ ਹਿਸਾਬ ਲਾਓ ਵੀ 6 ਲੱਖ ਰੁਪਏ ਦਾ ਉਹਨੂੰ ਠੇਕਾ ਆ ਗਿਆ।
ਹੂੰ
ਕਹਿੰਦਾ 50,000 ਰੁਪਏ ਮਹੀਨਾ ਉਹਦਾ ਹੋ ਗਿਆ, 50,000 ਰੁਪਏ ਮਹੀਨਾ ਅੱਜ ਆਪਣੇ ਘਰੇ ਖਰਚਾ ਨਹੀਂ ਹੈ।
ਹੂੰ
ਕਹਿੰਦਾ ਉਹ ਬੰਦੇ ਨੂੰ ਇੱਥੇ ਆ ਕੇ ਮੱਥਾ ਮਾਰੀ ਕਰਨ ਦੀ ਕੋਈ ਲੋੜ ਨਹੀਂ ਹੈ।
ਬਿਲਕੁਲ। ਹੂੰ
ਕਹਿੰਦਾ ਚਲੋ 4-5 ਕਿੱਲਿਆਂ ਦਾ ਆਪਾਂ ਕਹਿੰਦੇ ਵੀ ਆਪਣੇ 10 ਹੋ ਜਾਣ, 20 ਹੋ ਜਾਣ। ਕਹਿੰਦਾ ਜਿਹੜੇ ਬੰਦੇ ਆਲਰੇਡੀ 20-20 ਕਿੱਲਿਆਂ ਦੇ ਮਾਲਕ ਆ, ਕਹਿੰਦੇ ਇੱਥੇ ਆ ਕੇ ਅਸੀਂ ਦੇਖਿਆ ਵੀਰੇ ਪੀਜ਼ੇ ਵਾਲਿਆਂ ਦੇ ਲੱਗੇ ਵੇ ਆ, ਹੋਰ ਲੱਗੇ ਵੇ ਆ।
ਹੂੰ
ਕਹਿੰਦਾ ਸਾਡੀ ਕਈ ਵਾਰ ਗੱਲਬਾਤ ਹੁੰਦੀ ਹੈ, ਕਹਿੰਦਾ ਪਰ ਉਹ ਬਸ ਉਹੀ ਗੱਲ ਤੁਹਾਡੇ ਵਾਲੀ ਗੱਲ ਵੀ ਤੁਹਾਨੂੰ ਮੈਂ ਦੱਸ ਰਿਹਾ ਵੀ ਬੰਦਾ ਇੰਡੀਪੈਂਡੈਂਟ ਹੀ ਹੋਣਾ ਚਾਹੁੰਦਾ ਅੱਜ ਦੇ ਟਾਈਮ 'ਚ, ਵੀ ਮੈਂ ਆਪਦੀ ਮਿਹਨਤ ਨਾਲ ਕੁਛ ਕਰਕੇ ਦਿਖਾਵਾਂ, ਮੈਨੂੰ ਤਾਰੀਫ ਮਿਲੇ, ਮੈਂ ਬਿਨਾਂ ਕਿਚ ਕਿਚ ਤੋਂ ਰਹਾਂ, ਮੈਨੂੰ ਕੋਈ ਟੋਕਣ ਵਾਲਾ ਨਾ ਹੋਵੇ।
ਹੂੰ
ਬਾਕੀ ਰਹੀ ਗੱਲ ਪੈਸਿਆਂ ਦੀ, ਉਹ ਤਾਂ ਦੇਖੋ ਮਾਂ ਪਿਓ ਇੱਕ ਮਜਬੂਰੀ ਬਣ ਜਾਂਦੀ ਹੈ। ਕਈ ਵਾਰ ਬੰਦਾ ਵਿਚਾਰਾ ਆਪਦੀ ਜਾਨ ਕੱਢ ਕੇ ਵੀ ਵੇਚ ਕੇ ਵੀ ਬੱਚੇ ਨੂੰ ਬਾਹਰ ਭੇਜਦਾ, ਕਿਉਂਕਿ ਉਹ ਬੰਦਾ ਗਾਲੀ ਵੱਢਣ ਤੱਕ ਜਾਂਦਾ ਵੀ ਭਾਈ ਮੈਂ ਤਾਂ ਪਾਪੇ ਬਾਹਰ ਜਾਣਾ ਹੀ ਜਾਣਾ ਬਸ। ਇਹ ਚੀਜ਼ਾਂ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਚੱਲ ਰਹੀਆਂ ਹੈਗੀਆਂ।
ਜਿਹੜੇ ਹਿਸਾਬ ਨਾਲ ਏਅਰਪੋਰਟ ਤੇ ਲਾਈਨਾਂ ਲੱਗੀਆਂ ਪਈਆਂ ਆਪਣੇ ਪੰਜਾਬੀਆਂ ਦੀਆਂ ਬਾਹਰ ਜਾਣ ਨੂੰ, ਆਉਣ ਵਾਲੇ 10 ਸਾਲਾਂ 'ਚ ਆਪਣੇ ਇੱਥੇ ਕੀ ਬਚੂ ਤੁਹਾਡੇ ਹਿਸਾਬ ਨਾਲ?
ਅਸੀਂ ਨਾ ਜੀ ਮੇਰੇ ਹਿਸਾਬ ਨਾਲ ਤਾਂ ਜੀ ਬਹੁਤ, ਵੈਸੇ ਤਾਂ ਅੱਧੇ ਤੋਂ ਜ਼ਿਆਦਾ ਪੰਜਾਬ ਖਾਲੀ ਹੋ ਚੁੱਕਿਆ, ਜਵਾਨੀ ਇੱਥੋਂ ਦੀ ਬਹੁਤ ਜਾ ਚੁੱਕੀ ਹੈ।
ਹੋ ਚੁੱਕਿਆ, ਜਾ ਚੁੱਕੀ ਹੈ। ਹਾਂ,
ਅਸੀਂ ਇੱਕ ਦਿਨ ਨੈੱਟ 'ਤੇ ਸਰਚ ਕਰਨ ਲੱਗ ਗਏ ਵੀ ਸਾਲ 'ਚ ਕਿੰਨੇ ਬੱਚੇ ਇੱਥੋਂ ਜਾਂਦੇ ਆ ਬਾਹਰ, ਤਾਂ ਤੁਸੀਂ ਯਕੀਨ ਨਹੀਂ ਕਰ ਸਕਦੇ 4.5 ਲੱਖ ਇਕੱਲੇ ਪੰਜਾਬ ਦਾ ਬੱਚਾ ਬਾਹਰ ਜਾ ਰਿਹਾ ਜੀ ਇੱਕ ਸਾਲ 'ਚ। ਇੱਕ ਸਾਲ 'ਚ ਤੁਸੀਂ ਹਿਸਾਬ ਲਾ ਲਓ ਡੇਲੀ ਦੀ ਐਵਰੇਜ ਕੱਢੀਏ ਤਾਂ ਕਿੰਨੀ ਬਣਦੀ ਹੈ, ਤੁਸੀਂ ਆਹ ਹਿਸਾਬ ਲਾ ਲਓ, ਦੇਖ ਲਓ ਜੀ।
ਬਿਲਕੁਲ।
ਆਪਣੇ ਹੁਣ ਤੁਸੀਂ ਐਂ ਲਾ ਲਓ ਵੀ ਇੱਕ ਆਪਣਾ ਛੋਟਾ ਜਿਹਾ ਕਸਬਾ ਤਪਾ, ਇੱਥੇ ਕਦੇ ਆਈਲੈਟ ਸੈਂਟਰ ਦਾ ਕਦੇ ਨਾਮ ਨਹੀਂ ਸੀ ਸੁਣਿਆ ਵੀ ਕਦੇ ਹੁੰਦਾ।
ਹੂੰ
ਆਪਾਂ ਇੰਗਲਿਸ਼ ਸਪੀਕਿੰਗ ਕਰਨੀ, ਆਪਾਂ ਸੋਚਦੇ ਸੀ ਵੀ ਚੰਡੀਗੜ੍ਹ ਜਾਣਾ ਪਊ, ਲੁਧਿਆਣੇ ਜਾਣਾ ਪਊ, ਕਿਤੇ ਜਲੰਧਰ ਵਧੀਆ ਮੈਟਰੋ ਸਿਟੀਜ਼ 'ਚ ਜਾਣਾ ਪਊ ਆਪਾਂ ਜੇ ਕੁਛ ਸਿੱਖਣਾ ਜਾਂ ਕੁਛ ਪੜ੍ਹਨਾ ਹੈ ਨਾ, ਇੰਗਲਿਸ਼ ਸਪੀਕਿੰਗ ਕੋਈ ਕੋਰਸ ਕਰਨਾ।
ਬਿਲਕੁਲ
ਹੁਣ ਤੁਸੀਂ ਐਂ ਲਾਓ ਆਪਣੇ ਥਾਂ ਥਾਂ ਖੁੱਲ੍ਹੇ ਵੀ, ਤੁਸੀਂ ਆਪਣੇ ਛੋਟੇ ਕਸਬੇ ਤਪੇ 'ਚ ਲਾ ਲਓ 20 ਪਲੱਸ ਹੈ, 20 ਤੋਂ ਪਲੱਸ ਆਈਲੈਟ ਸੈਂਟਰ ਹੈ।
ਬਿਲਕੁਲ ਬਿਲਕੁਲ
ਕਿਉਂ? ਲੋਕਾਂ ਦਾ ਰੁਝਾਨ ਹੈ ਇਸ ਚੀਜ਼ 'ਚ, ਲੋਕਾਂ ਨੇ ਇੰਗਲਿਸ਼ ਸਪੀਕਿੰਗ ਕੋਰਸ ਕਰਨਾ, EPTA band ਵਗੈਰਾ ਲੈਣੇ ਆ, ਬਾਹਰ ਜਾਣਾ, ਲੋਕਾਂ ਦਾ ਰੁਝਾਨ ਹੀ ਉੱਧਰ ਹੋ ਗਿਆ ਜੀ।
ਬਿਲਕੁਲ।
ਤੁਸੀਂ ਐਂ ਲਾਓ ਜੀ, ਇੰਨੀ ਇਨਵੈਸਟਮੈਂਟ ਮੇਰੇ ਹਿਸਾਬ ਨਾਲ ਬਾਹਰ ਜਾ ਚੁੱਕੀ ਹੈ ਜੀ।
ਹੂੰ
ਉਹੀ ਇਨਵੈਸਟਮੈਂਟ ਜਾਂ ਉਹੀ ਬੰਦਾ ਇੱਧਰ ਖਰਚੇ, ਆਪਣੇ ਏਰੀਏ 'ਚ ਖਰਚੇ, ਕੀ ਕੁਛ ਨਹੀਂ ਬੰਦਾ ਕਰ ਸਕਦਾ ਜੀ। ਮੈਂ ਇੱਥੋਂ ਬੰਦੇ ਬਹੁਤ ਜਿਹੜੇ ਮਿਹਨਤ ਕਰ ਰਹੇ ਆ, ਬਹੁਤ ਵਧੀਆ ਬਣਿਆ ਦੇਖਿਆ, ਈਵਨ ਕਿ ਬਾਹਰ ਬੰਦਾ ਜਾ ਕੇ ਵੀ ਬਣਿਆ ਨਹੀਂ ਹੈ।
ਤੁਹਾਡੇ ਨਾ ਬਾਈ ਵਿਚਾਰ ਮੈਨੂੰ ਬਹੁਤ ਸੋਹਣੇ ਲੱਗੇ, ਵਧੀਆ ਗੱਲਾਂ ਬਾਤਾਂ ਕਰਦੇ ਹੋ ਤੁਸੀਂ, ਘੈਂਟ ਹਨਾ।
ਹਾਂਜੀ,
ਤੇ ਜਿਵੇਂ ਕਹਿੰਦੇ ਇੱਕ ਹੰਡਿਆ ਹੋਇਆ ਬੰਦਾ ਹੁੰਦਾ ਨਾ, ਇੱਕ ਹੰਡਿਆ ਹੋਇਆ ਇਨਸਾਨ।
ਨਾ ਨਾ ਵੀਰੇ ਬਸ।
ਤੇ ਪਰ ਮੈਂ ਤੁਹਾਨੂੰ ਇੱਕ ਸਵਾਲ ਮੇਰੇ ਮਾਈਂਡ 'ਚ ਹੋਰ ਚੱਲ ਰਿਹਾ, ਜਿਵੇਂ ਨਾ ਇੱਕ ਛੋਟੀ ਉਮਰ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਆ ਮੁੰਡੇ ਚੱਲ ਗਏ ਨਸ਼ਿਆਂ ਨੂੰ ਤੇ ਕੁੜੀਆਂ ਚੱਲ ਗਈਆਂ ਗਲਤ ਨੇਚਰ ਨੂੰ, ਤੁਸੀਂ ਇਹਦਾ ਕਾਰਨ ਕਿਹਨੂੰ ਮੰਨਦੇ ਆ?
ਹਾਂਜੀ ਹਾਂ, ਨਸ਼ੇ ਚੱਲ ਗਏ। ਕਾਰਨ ਬਾਈ ਜੀ ਆਪਣਾ ਖਾਣ ਪੀਣ।
ਖਾਣ ਪੀਣ।
ਮੇਰੇ ਹਿਸਾਬ ਨਾਲ ਦੇਖੋ, ਅਸੀਂ ਇੱਕ ਦਿਨ ਵੈਸੇ ਆਪਣੇ ਮਿੱਤਰ ਪਿਆਰੇ ਗੱਲਾਂ ਬਾਤਾਂ ਕਰ ਰਹੇ ਸੀਗੇ ਅਤੇ ਬੈਠਾ ਹੀ ਮੈਂ ਮੋੜ ਆਟੋ ਰੀਲ ਆਪਣੇ ਵਿੱਕੀ ਬਾਈ ਕੋਲ ਸੀਗਾ, ਅਤੇ ਉਹਨਾਂ ਨਾਲ ਵੀ ਗੱਲਾਂ ਬਾਤਾਂ ਚੱਲਣ ਲੱਗ ਗਈਆਂ ਵੀ ਆਪਣੇ ਨਾ ਅਸੀਂ ਵੈਸੇ ਇੱਕ ਛੋਟੀ ਜਿਹੀ ਹਾਸੇ ਵਾਲੀ ਗੱਲ ਵੀ ਹੈ ਤੁਹਾਡੇ ਹਿਸਾਬ ਨਾਲ, ਮੇਰੇ ਹਿਸਾਬ ਨਾਲ, ਜਿਵੇਂ ਨਾ ਹੁਣ ਅੱਜ ਕੱਲ੍ਹ ਉਹ ਥੋੜ੍ਹਾ ਜਿਹਾ ਚਿਕਨ ਵਗੈਰਾ ਵੱਧ ਚੱਲ ਰਿਹਾ ਲੋਕਾਂ 'ਚ।
ਠੀਕ ਹੈ ਜੀ। ਹੂੰ
ਮੇਰੇ ਹਿਸਾਬ ਨਾਲ ਕੋਈ ਵੀ ਚੀਜ਼ ਹੈ, ਆਪਾਂ ਛੋਟੀ ਜਿਹੀ ਐਗਜ਼ਾਮਪਲ ਹੈ ਇਹ, ਆਪਾਂ ਇੱਕ ਜਦੋਂ ਮੁਰਗੀ ਦਾ ਬੱਚਾ, ਮੁਰਗੀ ਹੈ, ਉਹਨੂੰ ਵੱਡਾ ਕਰਨ ਲਈ ਆਪਾਂ ਟੀਕੇ ਵਗੈਰਾ, ਆਪਾਂ ਦਵਾਈ ਯੂਜ਼ ਕਰਦੇ ਹਾਂ।
ਹੂੰ ਹਾਂਜੀ ਹਾਂਜੀ, ਬਿਲਕੁਲ
ਉਹ ਕੀ ਕਰਦੇ ਆ? ਹੋਰਮੋਨਸ 'ਤੇ ਅਸਰ ਕਰਦੀ ਹੈ ਮੇਰੇ ਹਿਸਾਬ ਨਾਲ, ਠੀਕ ਹੈ। ਹੁਣ ਉਹੀ ਚੀਜ਼ ਆਪਾਂ ਵੱਢ ਕੇ ਖਾ ਲੈਂਦੇ ਹਾਂ, ਠੀਕ ਹੈ, ਉਹ ਦਵਾਈ ਦਾ ਅਸਰ ਆਪਣੇ ਅਸਰ ਜਾਊਗਾ ਨਾ, ਕੁਛ ਤਾਂ ਅਸਰ ਰਹੂਗਾ।
ਬਿਲਕੁਲ ਬਿਲਕੁਲ।
ਆਪਣੇ ਹੋਰਮੋਨਸ ਚੇਂਜ ਹੁੰਦੇ ਆ, ਆਪਣੇ ਜਿਹੜੇ ਹੋਰਮੋਨਸ ਚੇਂਜ ਹੁੰਦੇ ਆ, ਉਹ ਕਿਉਂ ਹੋ ਰਿਹਾ?
ਹੂੰ।
ਕਿਉਂਕਿ ਉਹਨਾਂ ਨੂੰ ਦਵਾਈਆਂ ਮਿਲ ਰਹੀਆਂ। ਹਰੇਕ ਚੀਜ਼ 'ਚ ਆ, ਸਬਜ਼ੀਆਂ 'ਚ ਵੀ ਆ, ਉਹ 'ਚ ਵੀ ਰੇਹ ਸਪਰੇ, ਹੈ ਨਾ।
ਸਬਜ਼ੀਆਂ 'ਚ ਵੀ ਹੈਗਾ, ਮੱਝਾਂ ਦੇ ਵੀ ਟੀਕੇ ਲੱਗਦੇ ਦੁੱਧ ਵਾਸਤੇ,
ਅੱਜ ਕੱਲ੍ਹ ਤੁਸੀਂ ਦੇਖੇ ਹੋਣਗੇ, ਮੇਰੇ ਵੀ ਦੇਖੋ ਆਹ ਬਾਲ ਚਿੱਟੇ ਕਿੰਨੇ ਆਏ ਵੇ ਆ। ਕਿੰਨੀ ਕੁ ਉਮਰ 'ਚ ਅੱਗੇ 40-40 ਸਾਲ ਬੰਦਿਆਂ ਦੇ ਹੁੰਦੇ ਨਹੀਂ ਸੀ ਕਦੇ ਬਾਲ ਚਿੱਟੇ।
ਨਹੀਂ ਹੁੰਦੇ ਸੀ, ਬਿਲਕੁਲ।
ਅੱਜ ਕੱਲ੍ਹ ਕਿਉਂ ਹੋ ਰਿਹਾ? ਆਪਣਾ ਖਾਣ ਪੀਣ ਹੀ ਖਰਾਬ ਹੋ ਗਏ, ਲੋਕਾਂ ਦੇ ਜਿਹੜੇ ਹੋਰਮੋਨਸ ਚੇਂਜ ਹੋ ਰਹੇ।
ਹੂੰ
ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਵੀ ਉਹ ਦੂਜੀ ਮਤਲਬ ਵੀ ਮੁੰਡੇ ਵੀ ਕਿਉਂ ਕੁੜੀਆਂ ਵੱਲ ਨੂੰ ਥੋੜ੍ਹੇ, ਕੁੜੀਆਂ ਵੱਲ ਤਾਂ ਕਿਉਂ, ਮਤਲਬ ਮੁੰਡਾ ਮੁੰਡੇ ਵੱਲ ਕਿਉਂ ਅਟਰੈਕਟ ਹੁੰਦਾ? ਕਿਉਂਕਿ ਉਹਦੇ ਹੋਰਮੋਨਸ ਹੀ ਚੇਂਜ ਹੋ ਗਏ।
ਹੂੰ
ਹੋਰਮੋਨਸ ਚੇਂਜ ਕਰਨ ਦਾ ਇੱਕ ਕਾਰਨ ਅਸੀਂ ਸਭ ਤੋਂ ਵੱਡਾ ਇਹ ਮੰਨਦੇ ਹਾਂ ਵੀ ਚਿਕਨ 'ਚ ਜਿਹੜਾ ਉਹ ਦਵਾਈਆਂ ਵਗੈਰਾ ਯੂਜ਼ ਕਰਦੇ ਆ, ਉਹ ਬੰਦੇ ਬੁੜੀ ਬਣੀ ਜਾਂਦੇ ਆ ਅੱਧੇ, ਉਹਨਾਂ ਦੇ ਅੰਦਰੋਂ ਉਤੇਜਨਾ ਜਿਹੜੀ ਕਹਿ ਦਿੰਦੇ ਆਪਾਂ ਜਾਂ ਹੋਰ ਕਹਿ ਦਿੰਦੇ ਹਾਂ। ਬਾਕੀ ਮੇਰੇ ਹਿਸਾਬ ਨਾਲ ਜਿਵੇਂ ਦੂਸਰੀਆਂ ਦਵਾਈਆਂ ਹੋਰ ਚੀਜ਼ਾਂ 'ਚ ਖਾਣ ਪੀਣ 'ਚ ਯੂਜ਼ ਹੁੰਦੇ ਆ, ਆਪਣੇ ਆਪਾਂ ਮੈਡੀਕਲ ਨਸ਼ੇ 'ਚ ਹੀ ਲੋਕ ਹੋਰ ਕਹਿ ਦਿੰਦੇ ਹਾਂ, ਮਤਲਬ ਲੋਕਾਂ ਦਾ ਤਾਂ ਹੀ ਮੇਰੇ ਹਿਸਾਬ ਨਾਲ ਇਹ ਚੀਜ਼ਾਂ ਥੋੜ੍ਹਾ ਜਿਹਾ ਮਤਲਬ ਉਹਨਾਂ ਦੀ ਮੈਂਟਲੀ ਬੰਦੇ ਵੀਕ ਹੋ ਗਏ, ਠੀਕ ਹੈ। ਫਿਜ਼ੀਕਲੀ ਉਹ ਸਟਰੋਂਗ ਰਹਿਣਾ ਚਾਹੁੰਦੇ ਆ ਪਰ ਠੀਕ ਹੈ, ਮੈਂਟਲੀ ਵੀਕ ਹੋ ਚੁੱਕੇ ਜੀ। ਅਬ ਉਹਨਾਂ ਨੂੰ ਕੁਛ ਨਹੀਂ ਪਤਾ, ਚੰਗੇ ਮਾੜੇ ਦੀ ਸਮਝ ਮੇਰੇ ਹਿਸਾਬ ਨਾਲ ਬਹੁਤ ਘੱਟ ਗਈ ਲੋਕਾਂ ਨੂੰ। ਉਹਨਾਂ ਨੂੰ ਅੱਜ ਕੱਲ੍ਹ ਤੁਸੀਂ ਐਂ ਲਾਓ ਵੀ ਕਿੱਥੇ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਆਪਾਂ ਤਾਂ ਬਹੁਤ ਮੇਰੇ ਹਿਸਾਬ ਨਾਲ ਜਦੋਂ ਪਲੱਸ 2 'ਚ ਹੁੰਦੇ ਸੀਗੇ ਆਪਾਂ ਨੂੰ ਤਾਂ ਸ਼ਾਇਦ ਉਦੋਂ ਪਤਾ ਲੱਗਿਆ ਉਹ ਵੀ ਆਪਾਂ 10ਵੀਂ ਤੱਕ ਤਾਂ ਕੀ ਹੁੰਦਾ ਸੀ ਨਾ ਸਾਡੇ ਸਕੂਲਾਂ 'ਚ, 2005 ਦੀ ਗੱਲ ਕਰਦੇ ਸੀ, ਸਾਡੇ ਕੀ ਹੁੰਦਾ ਸੀ, ਅਸੀਂ ਨਾ ਕੁੜੀ ਦੇ ਬਰਾਬਰ ਜੇ ਬਹਿਣਾ ਵੀ ਐਂ ਜੇ ਲੱਗਦਾ ਸੀ ਵੀ ਕਿਤੇ ਮਤਲਬ ਕੋਈ ਲੜਾਈ ਹੋਊ ਸਾਡੀ ਜਾਂ ਹੋਰ ਹੋਊ, ਮਤਲਬ ਆਪਾਂ ਉਹ ਚੀਜ਼ਾਂ ਨੂੰ ਨਾ ਥੋੜ੍ਹਾ ਦੂਰ ਮੰਨਦੇ ਸੀ ਵੀ ਆਪਣੇ ਇਹ ਆਪਾਂ ਇਹ ਕਹਿੰਦੇ ਨੇ ਆਪਣੀ ਮਰਿਆਦਾ ਤੋਂ ਬਾਹਰ ਹੈ ਇਹ ਚੀਜ਼, ਵੀ ਆਪਾਂ ਕਰਨੀ ਨਹੀਂ, ਆਪਣੇ ਸੰਸਕਾਰ ਜੇ ਹੈ ਨਹੀਂ।
ਬਿਲਕੁਲ।
ਖੈਰ ਹੁਣ ਤਾਂ ਚਲੋ ਗੱਲ ਥੋੜ੍ਹਾ ਜ਼ਮਾਨਾ ਬਦਲ ਗਿਆ, ਆਪਾਂ ਵੀ ਚਲੋ ਉਹਦੇ ਹਿਸਾਬ ਨਾਲ ਚੱਲਦੇ ਹਾਂ।
ਹੂੰ। ਜ਼ਮਾਨਾ ਬਦਲ ਗਿਆ ਹੁਣ।
ਪਰ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਸੀ, ਉਦੋਂ ਸਾਡੀ ਸੋਚ ਹੀ ਇੰਨੀ ਕੀ ਸੀ, ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਕੀ ਹੁੰਦਾ ਕੀ ਨਹੀਂ ਹੁੰਦਾ। ਅੱਜ ਕੱਲ੍ਹ ਤੁਸੀਂ ਐਂ ਲਾਓ ਵੀ ਲੋਕਾਂ ਦੇ ਹੋਰਮੋਨਸ 'ਚ ਖਾਣ ਪੀਣ ਕਰਕੇ ਹੀ ਮੇਰੇ ਹਿਸਾਬ ਨਾਲ ਚੇਂਜ ਹੋਇਆ।
ਹੂੰ
ਜੋ ਕੋਈ ਖਾਣ ਪੀਣ 'ਚ ਆਪਾਂ ਕਹਿੰਦੇ ਹਾਂ ਰੇਹ ਸਪਰੇਅ ਕੁਛ ਵੀ ਯੂਜ਼ ਹੁੰਦਾ, ਆਪਾਂ ਕਿਸੇ ਚੀਜ਼ ਨੂੰ ਮੰਨ ਲਓ ਇੱਕ ਕੋਈ ਫਲ ਦਾ ਬੂਟਾ ਕੋਈ ਮੰਨ ਲਓ, ਉਹਨੂੰ ਵੱਡਾ ਕਰਨ ਲਈ ਆਪਾਂ ਰੇਹ ਯੂਜ਼ ਕਰ ਲਈ, ਸਪਰੇਅ ਖਾਦ ਕੋਈ ਕਿਸੇ ਤਰ੍ਹਾਂ ਦੀ ਯੂਜ਼ ਕਰ ਲਈ ਕੋਈ, ਉਹ ਵੀ ਮੈਨ ਮੇਡ ਜਿਹੜੀ ਹੁੰਦੀ ਆ, ਆਪਾਂ ਉਹਨਾਂ ਚੀਜ਼ਾਂ ਦਾ ਕਹਿੰਦੇ, ਦੇਸੀ ਖਾਦਾਂ ਲਈ ਨਹੀਂ।
ਹੂੰ
ਜਿਹੜੇ ਕਈ ਬੰਦੇ ਅੱਜ ਕੱਲ੍ਹ ਔਰਗੈਨਿਕ ਖੇਤੀ ਕਰਦੇ, ਉਹ ਤਾਂ ਚਲੋ ਵਧੀਆ ਬੰਦੇ ਆਪਦੇ, ਪਰ ਜਦੋਂ ਆਪਾਂ ਕੋਈ ਰੇਹ ਸਪਰੇਅ ਕੋਈ ਮੈਨ ਮੇਡ ਕੋਈ ਚੀਜ਼ਾਂ ਯੂਜ਼ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਇਫੈਕਟ ਆਪਣੀ ਚੀਜ਼ 'ਤੇ ਪਾਉਂਦੀਆਂ, ਆਪਣੇ ਸਰੀਰ 'ਤੇ ਵੀ ਪਾਉਂਦੀਆਂ।
ਹੂੰ ਹੂੰ
ਤਾਂ ਹੀ ਅੱਜ ਕੱਲ੍ਹ ਆਪਾਂ ਜੇ ਕਹਿ ਦਈਏ, ਆਪਾਂ ਕਿਸੇ ਤੋਂ ਵੀ ਸੁਣ ਲਓ, ਜਵਾਕ ਤੋਂ ਵੀ ਸੁਣ ਲਓ, ਉਹ ਕਹੂਗਾ ਬਸ ਹੁਣ ਪਾਪਾ ਮੇਰੀ ਤਾਂ 60 ਕੁ ਸਾਲ ਦੀ ਉਮਰ ਹੀ ਹੈ। ਆਪਾਂ ਕਿਉਂ ਅੱਗੇ ਆਪਣੇ ਬੁੜੇ ਜਿਹੜੇ ਹੁੰਦੇ ਸੀ, ਆਪਣੇ ਮੇਰੇ ਦਾਦਾ ਜੀ ਹੁਣ 85 ਸਾਲ ਦੀ ਉਮਰ ਪੂਰੀ ਕਰਕੇ ਨਾ ਉਹਨਾਂ ਨੂੰ ਸ਼ੂਗਰ ਤੱਕ ਨਹੀਂ ਰਹੀ ਜੀ।
ਹੂੰ
ਦੇਖੋ ਤੁਸੀਂ, ਉਹਨਾਂ ਨੂੰ ਸ਼ੂਗਰ ਤੱਕ ਨਹੀਂ ਸੀ ਹੋਈ, ਉਹ ਗਏ ਵੀ ਸੌਖੇ।
ਠੀਕ ਹੈ ਜੀ।
ਉਹ ਤੁਸੀਂ ਐਂ ਲਾ ਲਓ ਵੀ ਐਂਡ ਵਾਲੇ 10 ਕੁ ਦਿਨ ਮਸਾਂ ਮੰਜੇ 'ਤੇ ਰਹੇ ਹੋਣਗੇ। ਤੁਸੀਂ ਐਂ ਲਾਓ ਹੁਣ ਤੱਕ ਉਹ ਆਪਦਾ ਫਲੈਸ਼ ਬਾਥਰੂਮ ਜੋ ਵੀ ਕਰਨਾ ਜੀ ਉਹਨਾਂ ਨੇ ਆਪਦੇ ਸਿਰ 'ਤੇ ਕਰਿਆ ਜੀ, ਉਹਨਾਂ ਨੇ ਕਦੇ ਕਿਸੇ ਤੋਂ ਕਹਾਈ ਨਹੀਂ, ਉਹਨਾਂ ਨੇ ਕੋਈ ਗੱਲ ਕਹਾਣੀ, ਇੰਨਾ ਤੁਸੀਂ ਰਿਹਾ ਜੀ ਮਤਲਬ।
ਜਿਵੇਂ ਹੁਣ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਬਈ, ਉਹਨਾਂ ਨੂੰ ਤਾਂ ਆਪਾਂ ਜਿਹੜਾ ਸੁਨੇਹਾ ਦੇਵਾਂਗੇ ਵੀ ਸ਼ਾਇਦ ਉਹਨਾਂ ਨੇ ਕੈਚ ਨਹੀਂ ਕਰਨਾ ਇਹ ਚੀਜ਼ ਦਾ, ਪਰ ਮਾਂ-ਬਾਪ ਤੇ ਜ਼ਰੂਰ ਢੁੱਕਦੀ ਇਹ ਗੱਲ ਆ ਨਾ ਵੀ ਉਹ ਜਿਵੇਂ ਕਹਿੰਦੇ ਪਿੰਜਰੇ ਵਿੱਚ ਇੱਕ ਤੋਤਾ ਕੈਦ ਆ, ਉਹਨੂੰ ਕਿਵੇਂ ਰੱਖਣਾ ਉਹ ਮਾਲਕ ਦੇ ਵੀ ਕੁਛ ਫਰਜ਼ ਬਣਦੇ ਆ ਨਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ
ਤੇ ਉਹਨਾਂ ਦੇ ਮਾਂ-ਬਾਪ ਦੇ ਲਈ ਫਿਰ ਕੀ ਸੁਨੇਹਾ ਦਿਓਗੇ ਤੁਸੀਂ ਜਾਂਦੇ ਜਾਂਦੇ? ਸਮਾਂ ਬੜਾ ਕੀਮਤੀ ਆ।
ਮਾਂ ਬਾਪ ਲਈ ਦੇਖੋ ਜੀ, ਆਪਾਂ ਕਿਸੇ ਨੂੰ ਕਹਿ ਦਈਏ ਅੱਜ ਕੱਲ੍ਹ, ਚਲੋ ਮੈਂ ਆਪਦੇ 'ਤੇ ਲਾ ਲਾਂ, ਮੇਰਾ ਬੱਚਾ ਹੀ ਛੋਟਾ, ਮੇਰਾ 5 ਸਾਲ ਦਾ ਜਵਾਕ ਹੈ ਜੀ, ਮੈਂ ਅੱਜ ਉਹਨੂੰ ਸਮਝਾ ਸਕਦਾ ਆਪਣੇ ਜਿਹੜੇ ਗਾਂਹ ਫਿਊਚਰ ਜਿਹੜਾ ਆ ਰਿਹਾ ਜੀ, ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਜੋ ਤੁਹਾਡੇ ਕੋਲ ਛੋਟਾ ਬੱਚਾ, ਤੁਸੀਂ ਉਹਦੇ 'ਚ ਹੀ ਛੋਟੀਆਂ ਛੋਟੀਆਂ ਚੀਜ਼ਾਂ ਇੰਸਟਾਲ ਕਰ ਸਕਦੇ ਹੋ, ਸੰਸਕਾਰ ਇੰਸਟਾਲ ਕਰ ਸਕਦੇ ਹੋ।
ਹੂੰ। ਹਾਂਜੀ। ਹੂੰ
ਜਿਹੜਾ ਦੇਖੋ ਵੱਡਾ ਹੋ ਗਿਆ, ਉਹਨੇ ਕੁਛ ਨਹੀਂ ਅਡੋਪਟ ਕਰਨਾ, ਤੁਹਾਡੀ ਕੋਈ ਗੱਲ ਨਹੀਂ ਲੈਣੀ ਉਹਨੇ।
ਹੂੰ।
ਆਪਾਂ ਕਿਸੇ ਨੂੰ 18 ਸਾਲ ਪਲੱਸ ਦੇ ਨੂੰ, ਜਾਂ ਵੈਸੇ ਤਾਂ ਅੱਜ ਕੱਲ੍ਹ 14 ਸਾਲ ਤੋਂ ਬਾਅਦ ਜਵਾਕ ਸਿਆਣਾ ਹੋ ਗਿਆ ਜੀ, ਠੀਕ ਹੈ ਜੀ, ਪਹਿਲਾਂ ਵਾਲੀਆਂ ਗੱਲਾਂ ਰਹੀਆਂ ਨਹੀਂ। ਜਿਹੜਾ 14 ਸਾਲ ਤੋਂ ਸ਼ਾਇਦ ਕੋਈ ਘੱਟ ਜਵਾਕ ਹੈ, ਉਹਦੀ ਤੁਸੀਂ ਇਹ ਗੱਲਾਂ ਪਾ ਸਕਦੇ ਹੋ, ਪੁਰਾਣੀਆਂ ਪੁਰਾਤਨ ਕੋਈ ਚੀਜ਼ ਉਹਨੂੰ ਸਮਝਾ ਸਕਦੇ ਹੋ। ਮੈਂ ਸ਼ਾਇਦ ਆਪਦਾ ਛੋਟਾ ਜਵਾਕ ਹੈ, ਉਹਨੂੰ ਬਹੁਤ ਸਮਝਾਉਣਾ ਹੋਣਾ, ਪੁੱਤ ਐਂ ਹੁੰਦਾ, ਆਪਣੇ ਦਾਦਾ ਜੀ ਆਏ ਸੀ, ਉਹ ਸੀ, ਹੈ ਨਾ, ਆਪਣੇ ਐਂ ਹੁੰਦਾ, ਆਪਾਂ ਪਰੰਪਰਾ ਇਹ ਕਾਇਮ ਰੱਖਣੀ ਹੈ, ਆਪਾਂ ਇੱਦਾਂ ਇੱਦਾਂ ਆਹ ਚੀਜ਼ਾਂ ਖਾਣੀਆਂ, ਹੈਲਦੀ ਫੂਡ ਖਾਣਾ, ਆਹ ਚੀਜ਼ਾਂ ਨੂੰ ਆਪਾਂ ਕਦੇ ਕਦੇ ਆਪਾਂ ਚੀਟ ਡੇ ਬਣਾ ਸਕਦੇ ਹਾਂ, ਠੀਕ ਹੈ। ਇਹ ਚੀਜ਼ਾਂ ਆਪਾਂ ਛੋਟੇ ਹੁੰਦੇ ਹੀ ਪਾ ਸਕਦੇ ਹਾਂ। ਮੇਰੇ ਹਿਸਾਬ ਨਾਲ ਚਲੋ ਜਿਹੜੇ ਨਵੀਂ ਜਨਰੇਸ਼ਨ ਦੇ ਪੇਰੈਂਟਸ ਹੈ, ਉਹ ਚੀਜ਼ਾਂ ਬਹੁਤ ਹੱਦ ਤੱਕ ਕੰਟਰੋਲ ਕਰ ਰਹੇ ਆ ਜੀ ਮੇਰੇ ਹਿਸਾਬ ਨਾਲ, ਜਿੰਨੇ ਕੁ ਮੈਂ ਪੇਰੈਂਟਸ ਨਾਲ ਮਿਲਦਾ ਆਪਦੇ ਹਾਣਦਿਆਂ ਨੂੰ।
ਹਾਂਜੀ ਹਾਂਜੀ।
ਜਿਹੜੇ ਕੋਈ ਚਲੋ ਨਵੇਂ ਆ, ਉਹ ਬਹੁਤ ਕਰ ਰਹੇ ਆ ਜੀ ਹੱਦ ਤੱਕ, ਹੈ ਨਾ, ਖਾਣ ਪੀਣ ਵੀ ਘਟਾ ਰਹੇ ਆ ਆਪਦਾ ਬਾਹਰ ਦਾ ਹੋਰ ਦਾ। ਚਲੋ ਬਾਕੀ ਜਿਹੜੇ ਪੁਰਾਣੇ ਕੋਈ ਪੇਰੈਂਟਸ ਹੈ ਜੀ ਹੋਰ ਆ। ਵੈਸੇ ਚਲੋ ਇੱਕ ਅੱਜ ਇੰਸੀਡੈਂਸ ਹੋਏ ਸਾਡੇ ਨਾਲ, ਅਸੀਂ ਖੜ੍ਹੇ ਸੀਗੇ ਬਾਹਰ ਅੱਡੇ 'ਤੇ, ਮੈਂ ਤੁਹਾਨੂੰ ਪਿੰਡ ਦਾ ਨਾਮ ਨਹੀਂ ਲੈਂਦਾ ਜੀ, ਕੁੜੀ ਹੈ ਜੀ ਮੁੰਡੇ ਨਾਲ ਭੱਜ ਗਈ, ਠੀਕ ਹੈ ਜੀ, ਅੱਜ ਦੀ ਗੱਲ ਹੈ ਜੀ।
ਅੱਛਾ ਜੀ। ਅੱਛਾ, ਅੱਜ ਦੀ ਗੱਲ ਇਹ?
ਗੱਲ ਹੋਈ, ਉਹ ਕਹਿੰਦਾ ਵੀ ਐਂ ਕਰਕੇ ਚਲੋ ਜਿਹੜਾ ਆਪਣਾ ਬੰਦਾ ਸੀਗਾ ਉਹਦੇ ਨਾਲ ਗੱਲ ਹੋਈ ਜਿਹਦੇ ਨਾਲ, ਉਹ ਕਹਿੰਦੇ ਵੀ ਚਲੋ ਮੈਂ ਪੰਚਾਇਤ ਨਾਲ ਜਾਣਾ। ਮੈਂ ਉਹਨੂੰ ਪੁੱਛਿਆ ਵੀ ਵੀਰੇ ਤੁਹਾਡੀ ਕੀ ਸਲਾਹ ਹੈ, ਵੀ ਤੁਸੀਂ ਕੀ ਮਤਲਬ ਤੁਸੀਂ ਸੋਚ ਕੇ ਜਾ ਰਹੇ ਹੋ ਵੀ ਕੀ ਉੱਥੇ ਫੈਸਲਾ ਕਰਨਾ।
ਹੂੰ
ਉਹ ਕਹਿੰਦਾ ਵੀਰੇ ਵੀ ਸਾਡਾ ਇਹ ਸਲਾਹ ਹੈ ਵੀ ਜਾਂ ਤਾਂ ਅਸੀਂ ਮੁੰਡੇ ਕੁੜੀ ਨੂੰ ਮਾਰ ਦਾਂਗੇ, ਠੀਕ ਹੈ, ਜਾਂ ਅਸੀਂ ਕੁੜੀ ਛੁਡਾ ਕੇ ਲਿਆਉਣੀ ਹੈ।
ਹੂੰ।
ਕੁੜੀ ਦੇ ਮੁੰਡਾ ਇਸ ਟਾਈਮ ਚੰਡੀਗੜ੍ਹ। ਹੁਣ ਤੁਸੀਂ ਐਂ ਲਾਓ ਵੀ ਲੋਕਾਂ ਨੂੰ ਸਲਾਹ ਦੇਣ ਵਾਲੇ ਘੱਟ, ਉਹਨਾਂ ਨੂੰ ਭੜਕਾਉਣ ਵਾਲੇ ਜ਼ਿਆਦਾ। ਤੁਸੀਂ ਲਾਓ ਵੀ ਉਹਨਾਂ ਦੇ ਇਹ ਚੀਜ਼ ਕਿਉਂ ਨਹੀਂ ਇੰਸਟਾਲ ਕਰ ਰਿਹਾ, ਨਾਲ ਦਾ ਬੰਦਾ ਇੰਸਟਾਲ ਕਰ ਰਿਹਾ, ਉਹਨਾਂ ਦੀ ਚੀਜ਼ ਦਿਮਾਗ 'ਚ ਇਹ ਭਰ ਰਿਹਾ ਵੀ ਤੇਰੇ ਨਾਲ ਬਹੁਤ ਗਲਤ ਹੋਇਆ, ਤੇਰੀ ਇੱਜ਼ਤ ਲੁੱਟੀ ਗਈ, ਤੇਰਾ ਫਲਾਨਾ ਹੋ ਗਿਆ। ਨਹੀਂ ਵੀਰੇ, ਚਲੋ ਹੁਣ ਜਦੋਂ ਬੰਦਾ ਜਨਰੇਸ਼ਨ 'ਚ ਸੀਗਾ ਅੱਜ ਦੀ 'ਚ, ਉਹਨੇ ਜਿਹੜਾ ਵੀ ਕਦਮ ਚੁੱਕਿਆ, ਮੇਰੇ ਹਿਸਾਬ ਨਾਲ ਤਾਂ ਉਹਨਾਂ ਨੂੰ ਇਹ ਕਦਮ ਚੁੱਕਣਾ ਚਾਹੀਦਾ, ਕੁੜੀ ਨੂੰ ਮੁੰਡੇ ਦੇ ਲੜ ਲਾ ਦੇਣਾ ਚਾਹੀਦਾ, ਠੀਕ ਹੈ।
ਬਿਲਕੁਲ।
ਆਪਾਂ ਤਾਂ ਇਹ ਚੀਜ਼ ਚਾਹੁੰਦੇ ਹਾਂ ਵੀ ਲੋਕ ਇਸ ਚੀਜ਼ ਤੋਂ, ਲੜਾਈ ਤੋਂ ਪਰਾਂ ਹਟ ਕੇ ਲੋਕ ਥੋੜ੍ਹੇ ਇਨਸਾਨੀਅਤ ਵੱਲ ਵਧਣ, ਤਾਂ ਕਿ ਚਲੋ ਠੀਕ ਹੈ ਬੱਚੇ ਆ, ਚਲੋ ਕਿਵੇਂ ਵੀ ਹੋ ਗਿਆ, ਜੇ ਤੁਹਾਨੂੰ ਦੋਨੋਂ ਰਹਿਣ ਵਾਲੇ ਰਾਜੀ ਹੈ, ਫਿਰ ਮਾਂ ਪਿਓ ਨੂੰ ਮੇਰੇ ਹਿਸਾਬ ਨਾਲ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਹੂੰ
ਥੋੜ੍ਹਾ ਉਹਨਾਂ ਨੂੰ ਇਸ ਚੀਜ਼ ਨੂੰ, ਜਨਰੇਸ਼ਨ ਨੂੰ ਹੀ ਅਡੋਪਟ ਕਰ ਲੈਣਾ ਚਾਹੀਦਾ ਮੇਰੇ ਹਿਸਾਬ ਨਾਲ।
ਹੂੰ ਹੂੰ।
ਇਹ ਪੇਰੈਂਟਸ ਲਈ ਮੇਰਾ ਇਹੀ ਛੋਟਾ ਜਿਹਾ ਮੈਸੇਜ ਹੈ, ਇੱਕ ਆਹ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਮਤਲਬ।
ਚਲੋ ਇੱਦਾਂ ਕਰ ਲੈਣਾ ਚਾਹੀਦਾ।
ਤੇ ਮੈਨੂੰ ਬਹੁਤ ਘੈਂਟ ਗੱਲਾਂ ਬਾਤਾਂ ਲੱਗੀਆਂ ਬਾਈ ਦੀਆਂ, ਕਿਉਂਕਿ ਸੰਸਕਾਰ ਵਾਲੀਆਂ ਗੱਲਾਂ ਨੇ, ਜਿਵੇਂ ਆਪਾਂ ਕਹਿੰਦਾ ਵੀ ਯਾਰ ਇੱਕ ਪਰਵਰਿਸ਼ ਜਿਹੜੀ ਹੁੰਦੀ ਹੈ ਨਾ, ਜਿਹੜੀ ਚੰਗੇ ਮਾਂ ਪਿਓ ਦੀ ਕੀਤੀ ਹੁੰਦੀ ਹੈ ਨਾ। ਤੇ ਤੁਹਾਨੂੰ ਵੀ ਮੇਰੇ ਖਿਆਲ ਆ ਵੀ ਗੱਲਾਂ ਸੋਹਣੀਆਂ ਲੱਗੀਆਂ ਹੋਣਗੀਆਂ, ਚੰਗੀਆਂ ਲੱਗੀਆਂ ਹੋਣਗੀਆਂ। ਕਿਵੇਂ ਦੀਆਂ ਗੱਲਾਂ ਲੱਗੀਆਂ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।
ਧੰਨਵਾਦ।